ਕਈ ਵਾਰੀ ਅਸੀਂ ਆਪਣੇ ਆਪਣੇ ਜਿਸਮ ਦੀ ਪ੍ਰੋਬਲਮ ਤੋਂ ਵੀ ਡਿਸਅਪੁਆਇੰਟ ਹੋ ਜਾਂਦੇ ਹਾਂ, ਨਿਰਾਸ਼ ਹੋ ਜਾਂਦੇ ਹਾਂ ਕਿ ਮੈਨੂੰ ਤਾਂ ਇੰਨਾ ਚਿਰ ਹੋ ਗਿਆ ਚਰਚ ਨੂੰ ਜਾਂਦਿਆਂ। ਫਰਜ਼ ਕਰੋ ਕਿ ਤੁਸੀਂ ਸ਼ੂਗਰ ਦੇ ਨਾਲ ਚਰਚ ਦੇ ਵਿੱਚ ਆਏ ਸੀਗੇ ਔਰ ਤੁਹਾਨੂੰ ਗਿਆਰਾਂ ਬਾਰਾਂ ਸਾਲ ਹੋ ਗਏ ਚਰਚ ਨੂੰ ਆਉਂਦਿਆਂ, ਪਰ ਸ਼ੂਗਰ ਨਹੀਂ ਗਈ। ਪਰ ਇਹ ਵੀ ਦੇਖੋ ਨਾ, ਬਾਰਾਂ ਸਾਲ ਹੋ ਗਏ ਤੁਸੀਂ ਜੀਂਦੇ ਹੀ ਆ, ਬਾਕੀ ਤੇ ਸਾਰੇ ਕੰਮ ਹੋ ਰਹੇ ਆ ਨਾ। ਤੇ ਇੱਥੇ ਸੰਤ ਪੌਲ ਕੀ ਕਹਿੰਦਾ ਆ? ਕਹਿੰਦਾ ਮੇਰੇ ਜਿਸਮ ਦੇ ਅੰਦਰ ਇੱਕ ਕੰਡਾ ਚੋਭਿਆ ਗਿਆ, ਚੋਭਿਆ ਗਿਆ। ਕਿਉਂ? ਕਹਿੰਦਾ ਹੱਦੋਂ ਵੱਧ ਪ੍ਰਕਾਸ਼ ਬਾਣੀਆਂ ਹੋਣ ਦਾ ਕਰਕੇ ਮੈਂ ਫੁੱਲ ਨਾ ਜਾਵਾਂ। ਪ੍ਰਕਾਸ਼ ਬਾਣੀਆਂ ਭਾਵ ਰੈਵਲੇਸ਼ਨ, ਗਿਆਨ, ਪਰਮੇਸ਼ਵਰ ਦਾ ਗਿਆਨ, ਪਰਮੇਸ਼ਵਰ ਦੇ ਗੁਪਤ ਭੇਤਾਂ ਦਾ ਪ੍ਰਗਟ ਹੋਣ ਦਾ ਕਰਕੇ। ਉਹ ਕਹਿੰਦਾ ਇਸ ਕਰਕੇ ਮੇਰੇ ਅੰਦਰ ਇੱਕ ਇਹੋ ਜਿਹੀ ਊਣਤਾਈ ਆ ਜਾਂ ਇਹੋ ਜਿਹੀ ਕੋਈ ਪਰੇਸ਼ਾਨੀ ਆ ਜਾਂ ਬਿਮਾਰੀ ਆ, ਦੁੱਖ ਆ, ਜਿਹੜਾ ਮੈਨੂੰ ਸਤਾਉਂਦਾ ਰਹਿੰਦਾ ਆ। ਔਰ ਕਹਿੰਦਾ ਮੈਂ ਤਿੰਨ ਵਾਰੀ ਪ੍ਰਾਰਥਨਾ ਵੀ ਕਰ ਚੁੱਕਿਆ ਆ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਕਿ ਉਹ ਮੈਥੋਂ ਦੂਰ ਹੋ ਜਵੇ। ਤੁਹਾਡੇ ਵਿੱਚੋਂ ਵੀ ਕੁਛ ਵਰਤ ਰੱਖ ਕੇ ਵੀ ਉਸ ਚੀਜ਼ ਲਈ ਪ੍ਰਾਰਥਨਾ ਕਰ ਚੁੱਕੇ ਹੋਣਗੇ, ਪਰ ਸਟਿਲ ਉਹਦੇ ਵਿੱਚ ਹੋਣਗੇ। ਪਰ ਉਹ ਕੀ ਕਹਿੰਦਾ, ਕਿਉਂ ਉਹ ਦੂਰ ਨਹੀਂ ਹੋ ਰਿਹਾ? ਕਹਿੰਦਾ ਕਿਤੇ ਮੈਂ ਫੁੱਲ ਨਾ ਜਾਵਾਂ। ਕਈ ਵਾਰੀ ਏਦਾਂ ਹੀ ਹੁੰਦਾ, ਸਾਡੇ ਕੋਲ ਬਹੁਤ ਧਨ ਹੁੰਦਾ ਆ, ਸਾਰਾ ਕੁਛ ਅਸੀਂ ਖਾ ਪੀ ਸਕਦੇ ਹੁੰਨੇ, ਖਰੀਦ ਸਕਦੇ ਹੁੰਨੇ ਆ, ਪਰ ਉਹ ਖਾਣ ਦਾ ਅਲਾਓ ਨਹੀਂ ਹੁੰਦਾ ਸਾਨੂੰ। ਕੋਈ ਇਹੋ ਜਿਹੀ ਬਿਮਾਰੀ ਹੋ ਸਕਦੀ, ਤੁਸੀਂ ਮਿੱਠਾ ਖਰੀਦ ਤਾਂ ਸਕਦੇ ਆ, ਮਿੱਠਾ ਖਾ ਨਹੀਂ ਸਕਦੇ। ਤੁਸੀਂ ਪਕੌੜੇ ਕੱਢ ਤਾਂ ਸਕਦੇ ਪਰ ਖਾ ਨਹੀਂ ਸਕਦੇ। ਤੁਸੀਂ ਕੋਈ ਚੀਜ਼ ਲਿਆ ਤਾਂ ਸਕਦੇ ਪਰ ਉਹਨੂੰ ਚਲਾ ਨਹੀਂ ਸਕਦੇ, ਉਹਨੂੰ ਵਰਤ ਨਹੀਂ ਸਕਦੇ। ਕੁਛ ਨਾ ਕੁਛ ਇਹੋ ਜਿਹਾ ਹੋ ਸਕਦਾ। ਕਿਉਂ? ਕਈ ਵਾਰੀ ਹੋਰ ਬਹੁਤ ਸਾਰੀਆਂ ਗਿਫਟਸ ਇਹੋ ਜਿਹੀਆਂ ਹੋ ਸਕਦੀਆਂ ਆ, ਹੋ ਸਕਦਾ ਤੁਹਾਡੇ ਦੁਆਰਾ ਬਹੁਤ ਸਾਰੇ ਲੋਕ ਚੰਗੇ ਹੁੰਦੇ ਹੋਣ ਤੇ ਤੁਸ ਤੁਹਾਡੇ ਅੰਦਰ ਹੰਕਾਰ ਆ ਜਾਵੇ, ਪਰ ਤੁਹਾਡੇ ਜਿਸਮ ਦੇ ਅੰਦਰ ਇੱਕ ਬਿਮਾਰੀ ਇਹੋ ਜਿਹੀ ਛੱਡ ਦਿੱਤੀ ਜਾਏ ਜਿਹੜੀ ਤੁਹਾਨੂੰ ਬਾਰ-ਬਾਰ ਚੇਤਾ ਕਰਾਏ ਤੇਰੀ ਆਪਣੀ ਤਾਂ ਜਿਹੜੀ ਬਿਮਾਰੀ ਉਹ ਚੰਗੀ ਨਹੀਂ ਹੋਈ। ਫਿਰ ਉਹ ਬਿਮਾਰੀ ਤੁਹਾਨੂੰ ਕੀ ਕਰਦੀ ਆ? ਨੀਵਿਆਂ ਕਰਦੀ ਆ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ। ਸੋ ਜੇ ਕਿਤੇ ਤੁਹਾਡੀ ਜ਼ਿੰਦਗੀ 'ਚ ਇਹੋ ਜਿਹਾ ਕੋਈ ਮਾਮਲਾ ਆ, ਉਹਦੇ ਲਈ ਤੁਸੀਂ ਘਾਬਰਨਾ ਨਹੀਂ ਆ, ਪਰਮੇਸ਼ਵਰ ਜੀ ਦੇ ਨਾਲ ਨਾਰਾਜ਼ ਨਹੀਂ ਹੋ ਜਾਣਾ। ਪਰ ਵਚਨ ਦੇ ਵਿੱਚ ਕੀ ਲਿਖਿਆ? ਪ੍ਰਭੂ ਨੇ ਉਹਨੂੰ ਕੀ ਉੱਤਰ ਦਿੱਤਾ ਆ? ਕਹਿੰਦਾ ਮੇਰੀ ਕਿਰਪਾ ਹੀ ਤੇਰੇ ਲਈ ਬਥੇਰੀ ਆ। ਕਹਿੰਦਾ ਮੇਰੀ ਕਿਰਪਾ ਹੀ ਤੇਰੇ ਲਈ ਬਥੇਰੀ ਆ। ਸੋ ਬਿਮਾਰੀ ਦਾ ਹਰ ਹਾਲ ਦੇ ਵਿੱਚ ਚੰਗਿਆਂ ਹੋਣਾ ਇਹ ਮੋਹਰ ਨਹੀਂ ਲਾਉਂਦਾ ਕਿ ਤੁਸੀਂ ਸਹੀ ਜਾ ਰਹੇ ਆ, ਤੇ ਬਿਮਾਰੀ ਦਾ ਨਾ ਚੰਗਿਆ ਹੋਣਾ ਇਹ ਡਿਕਲੇਅਰ ਨਹੀਂ ਕਰਦਾ ਕਿ ਤੁਸੀਂ ਗਲਤ ਜਾ ਰਹੇ ਆ।
ਤੁਹਾਡੇ ਕੰਮ ਡਿਕਲੇਅਰ ਕਰਦੇ ਆ ਕਿ ਤੁਸੀਂ ਸਹੀ ਜਾ ਰਹੇ ਆ ਕਿ ਤੁਸੀਂ ਗਲਤ ਜਾ ਰਹੇ ਆ। ਪਰਮੇਸ਼ਵਰ ਦੀ ਕਿਰਪਾ ਡਿਕਲੇਅਰ ਕਰਦੀ ਆ ਕਿ ਤੁਸੀਂ ਸਹੀ ਜਾ ਰਹੇ ਆ ਜਾਂ ਤੁਸੀਂ ਗਲਤ ਜਾ ਰਹੇ ਆ। ਤੁਸੀਂ ਜਾਣਦੇ ਆ ਤੁਸੀਂ ਸਹੀ ਜਾ ਰਹੇ ਆ ਕਿ ਗਲਤ ਜਾ ਰਹੇ ਆ, ਕਿਉਂਕਿ ਪਰਮੇਸ਼ਵਰ ਦਾ ਵਚਨ ਤੁਹਾਡੇ ਹੱਥਾਂ ਵਿੱਚ ਆ। ਤੁਸੀਂ ਦੇਖ ਸਕਦੇ ਆ ਕਿ ਮੈਂ ਵਚਨ ਦੇ ਅਕੋਰਡਿੰਗ ਜਾਂਦਾ ਆ ਜਾਂ ਨਹੀਂ ਜਾਂਦਾ। ਜੇ ਤੁਸੀਂ ਵਚਨ ਦੇ ਅਕੋਰਡਿੰਗ ਜਾ ਰਹੇ ਆ, ਵਚਨ ਦੇ ਅਨੁਸਾਰ ਜਾ ਰਹੇ ਆ, ਪਰ ਫਿਰ ਵੀ ਕੋਈ ਸਮੱਸਿਆ ਤੁਹਾਡੀ ਜ਼ਿੰਦਗੀ ਵਿੱਚ ਆ ਤੇ ਘਾਬਰ ਨਾ ਜਾਓ, ਨਿਰਾਸ਼ ਨਾ ਹੋ। ਇਹਦਾ ਮਤਲਬ ਇਹ ਨਹੀਂ ਆ ਕਿ ਪਰਮੇਸ਼ਵਰ ਸਾਮਰਥੀ ਨਹੀਂ ਆ ਜਾਂ ਤੁਸੀਂ ਗਲਤ ਆ, ਪਰ ਇਹਦਾ ਮਤਲਬ ਇਹ ਆ ਕਿ ਉਹਦੀ ਕਿਰਪਾ ਹੀ ਤੁਹਾਡੇ ਲਈ ਬਥੇਰੀ ਆ। ਐਟਲੀਸਟ ਉਹਨੇ ਸਾਨੂੰ ਸਵਰਗ ਦੇ ਲਈ ਚੁਣ ਲਿਆ ਤੇ ਸਾਡਾ ਨਾਮ ਜੀਵਨ ਦੀ ਪੋਥੀ ਵਿੱਚ ਲਿਖ ਦਿੱਤਾ ਆ। ਹਾਲੇਲੂਇਆ। ਕਿਉਂਕਿ ਬਾਣੀ ਵਿੱਚ ਕੀ ਲਿਖਿਆ? ਕਹਿੰਦਾ ਦੋ ਲੱਤਾਂ ਦੇ ਨਾਲ ਨਰਕ 'ਚ ਜਾਣ ਨਾਲੋਂ ਚੰਗਾ ਕਿ ਮੈਂ ਲੰਗੜਾ ਹੋ ਕੇ ਸਵਰਗ ਨੂੰ ਚੱਲਿਆ ਜਾਵਾਂ। ਦੋ ਹੱਥਾਂ ਦੇ ਨਾਲ ਨਰਕ 'ਚ ਜਾਣ ਦੇ ਨਾਲੋਂ ਚੰਗਾ ਕਿ ਮੈਂ ਟੁੰਡਾ ਹੋ ਕੇ ਸਵਰਗ ਨੂੰ ਚੱਲਿਆ ਜਾਵਾਂ। ਉਹਦਾ ਕੀ ਮਤਲਬ ਆ? ਫਰਜ਼ ਕਰੋ ਅਸੀਂ ਬਿਮਾਰੀ ਦੇ ਵਿੱਚ ਆਏ, ਸਾਨੂੰ ਸ਼ਿਫਾ ਮਿਲ ਗਈ, ਅਸੀਂ ਸੰਪੂਰਨ ਸ਼ਿਫਾ ਲੈ ਲਈ, ਚੰਗਿਆਈ ਲੈ ਲਈ, ਪਰ ਵਾਪਸ ਅਸੀਂ ਫੇਰ ਪਾਪ ਦੇ ਵਿੱਚ ਚਲੇ ਗਏ ਔਰ ਪਾਪ ਦੇ ਵਿੱਚ ਮਰ ਗਏ, ਤਾਂ ਸਾਡਾ ਚੰਗਿਆਂ ਹੋਣਾ ਕਿਸ ਕੰਮ ਦਾ? ਉਹ ਤਾਂ ਰਹਿ ਗਿਆ ਇਸ ਧਰਤੀ ਦੇ ਉੱਤੇ। ਚੰਗਿਆਈ ਤਾਂ ਸਾਡੇ ਨਾਲ ਨਹੀਂ ਜਾਏਗੀ। ਜਿਸਮ ਦੀ ਚੰਗਿਆਈ ਸਾਡੇ ਨਾਲ ਸਵਰਗ ਨੂੰ ਨਹੀਂ ਜਾਣੀ, ਪਰ ਰੂਹ ਦੀ ਚੰਗਿਆਈ ਨੇ ਸਾਨੂੰ ਸਵਰਗ ਲੈ ਕੇ ਜਾਣਾ ਹੈ। ਹਾਲੇਲੂਇਆ। ਇਸ ਲਈ ਲੱਤਾਂ ਦਾ ਲੰਗੜਾਪਨ ਠੀਕ ਹੋਵੇ ਜਾਂ ਨਾ ਹੋਵੇ, ਸਾਡੀ ਰੂਹ ਲੰਗੜੀ ਨਹੀਂ ਹੋਣੀ ਚਾਹੀਦੀ। ਹਾਲੇਲੂਇਆ। ਕੈਂਸਰ ਠੀਕ ਹੋਵੇ ਜਾਂ ਨਾ ਹੋਵੇ, ਪਰ ਕੋਈ ਇਹੋ ਜਿਹਾ ਫੋੜਾ ਸਾਡੀ ਰੂਹ ਤੇ ਨਾ ਹੋਵੇ ਜਿਹੜਾ ਸਾਡੀ ਰੂਹ ਨੂੰ ਨਾਸ਼ ਕਰ ਦੇਵੇ। ਮੈਂ ਈਮਾਨ ਰੱਖਦੀ ਹਾਂ ਕਿ ਮੇਰਾ ਯੀਸੂ ਕੈਂਸਰ ਨੂੰ ਚੰਗਿਆਂ ਕਰਨ ਦੇ ਲਈ ਬਹੁਤਾਇਤ ਦੇ ਨਾਲ ਸਾਮਰਥੀ ਆ। ਮੈਂ ਈਮਾਨ ਰੱਖਦੀ ਹਾਂ ਕਿ ਮੇਰਾ ਯੀਸੂ ਲੰਗੜਿਆਂ ਨੂੰ ਤੋਰਨ ਦੇ ਲਈ ਬਹੁਤਾਇਤ ਦੇ ਨਾਲ ਸਾਮਰਥੀ ਆ, ਕਿਉਂਕਿ ਉਹਨੇ ਲੰਗਿਆਂ ਨੂੰ ਚੰਗੇ ਕੀਤਾ, ਉਹਨੇ ਅੰਨਿਆਂ ਨੂੰ ਦੇਖਣ ਲਾਇਆ, ਉਹਨੇ ਮੁਰਦੇ ਵੀ ਜਿਵਾਲ ਦਿੱਤੇ, ਉਹਨੇ ਹਰ ਉਹ ਅਸੰਭਵ ਨੂੰ ਸੰਭਵ ਕਰਕੇ ਦਿਖਾਇਆ ਜੋ ਮਨੁੱਖਾਂ ਤੋਂ ਅਣਹੋਣਾ ਸੀਗਾ। ਔਰ ਅੱਜ ਵੀ ਹੁੰਦਾ ਆ ਔਰ ਦੁਨੀਆ ਦੇ ਅੰਤ ਤੀਕਰ ਹੁੰਦਾ ਰਹੇਗਾ ਔਰ ਅੱਜ ਫਿਰ ਹੋਏਗਾ ਯਿਸੂ ਦੇ ਨਾਮ ਦੇ ਵਿੱਚ। ਪਰ ਆਪਣੀਆਂ ਅੱਖਾਂ ਸਿਰਫ ਜਿਸਮ ਦੀ ਚੰਗਿਆਈ ਉੱਤੇ ਨਾ ਲਗਾਇਓ।
ਉਹਦੇ ਨਾਲੋਂ ਕਿਤੇ ਹੀ ਵੱਧ ਸਾਡਾ ਈਮਾਨ ਸਾਡੀ ਰੂਹ ਦੀ ਚੰਗਿਆਈ ਵੱਲ ਨੂੰ ਹੋਣਾ ਚਾਹੀਦਾ। ਸਾਡੀ ਪਿਆਸ ਸਾਡੀ ਰੂਹ ਦੀ ਸ਼ਿਫਾ ਵੱਲ ਨੂੰ ਹੋਣੀ ਚਾਹੀਦੀ ਆ। ਸਾਡੇ ਆਤਮਾ ਨੂੰ ਬਚਾਉਣ ਦੇ ਲਈ ਅਸੀਂ ਜ਼ਿਆਦਾ ਕਾਹਲੇ ਹੋਣੇ ਚਾਹੀਦੇ ਆ, ਬਜਾਏ ਇਹਦੇ ਕਿ ਅਸੀਂ ਸਰੀਰ ਦੇ ਵਿੱਚ ਛੇਤੀ ਠੀਕ ਹੋਈਏ, ਕਿਉਂਕਿ ਪਰਮੇਸ਼ਵਰ ਦੀ ਕਿਰਪਾ ਸਾਡੇ ਲਈ ਜ਼ਿਆਦਾ ਉੱਤਮ ਆ। ਹਾਲੇਲੂਇਆ। ਔਰ ਇੱਕ ਬਹੁਤ ਵੱਡਾ ਰੀਜ਼ਨ ਜਿਹੜਾ ਕਈਆਂ ਨੂੰ ਸੁਣਨ ਦੇ ਲਈ ਕੌੜਾ ਲੱਗ ਸਕਦਾ ਆ, ਜਿਹੜਾ ਬਿਮਾਰੀ ਦਾ ਆ ਔਰ ਲਾ ਇਲਾਜ ਬਿਮਾਰੀ ਦਾ ਆ, ਜੇ ਤੁਸੀਂ ਉਹ ਰੀਜ਼ਨ ਜਾਣਨਾ ਚਾਹੁੰਦੇ ਵਿਸਥਾਰ ਦੇ ਨਾਲ ਉਹ ਕਿੱਦਾਂ ਆ, ਤੇ ਤੁਸੀਂ ਆਪਣੇ ਘਰਾਂ ਵਿੱਚ ਜਾ ਕੇ ਗਿਣਤੀਆਂ ਦੀ ਕਿਤਾਬ ਉਹਦਾ ਸੋਲਾਂ ਨੰਬਰ ਜਿਹੜਾ ਅਧਿਆਇ ਆ ਉਹ ਜ਼ਰੂਰ ਦੇਖਿਓ। ਹਾਂਜੀ, ਗਿਣਤੀਆਂ ਦੀ ਕਿਤਾਬ ਉਹਦਾ ਸੋਲਾਂ ਨੰਬਰ ਚੈਪਟਰ ਤੇ ਇੱਕ ਤੋਂ ਚਾਲੀ ਨੰਬਰ ਪੰਕਤੀ ਤੱਕ ਜ਼ਰੂਰੀ ਜਾ ਕੇ ਪੜ੍ਹਿਓ। ਇਹ ਤਾਂ ਮੈਂ ਹੱਥ ਬੰਨ੍ਹ ਕੇ ਰਿਕੁਐਸਟ ਕਰੂੰਗੀ ਕਿ ਪਲੀਜ਼ ਕਿਰਪਾ ਕਰਕੇ ਇਹ ਅਧਿਆਇ ਜ਼ਰੂਰ ਪੜ੍ਹਿਓ, ਕਿਉਂਕਿ ਇਹ ਗਲਤੀਆਂ ਬਹੁਤਿਆਂ ਨੂੰ ਨਾਸ਼ ਕਰ ਦਿੰਦੀਆਂ ਆ। ਔਰ ਉਹ ਗਲਤੀ ਕੀ ਆ? ਪਰਮੇਸ਼ਵਰ ਦੇ ਅਭਿਸ਼ਿਕਤ ਦੇ ਖਿਲਾਫਤ ਵਿੱਚ ਮੂੰਹ ਖੋਲਣਾ। ਮਸੀਹ ਲੋਕਾਂ ਦੀ ਬਿਮਾਰੀ ਦਾ ਮੇਨ ਕਾਰਨ, ਅਰੇ ਬਿਮਾਰੀ ਵਿੱਚ ਰਹਿਣ ਦਾ ਮੇਨ ਕਾਰਨ, ਨਾਸ਼ ਵਿੱਚ ਰਹਿਣ ਦਾ ਮੇਨ ਕਾਰਨ, ਗਰੀਬੀ ਵਿੱਚ ਰਹਿਣ ਦਾ ਮੇਨ ਕਾਰਨ, ਸਰਾਪ ਵਿੱਚ ਰਹਿਣ ਦਾ ਮੇਨ ਕਾਰਨ, ਅਸਲ ਵਜ੍ਹਾ ਪਰਮੇਸ਼ਵਰ ਦੇ ਅਭਿਸ਼ਿਕਤ ਦਾਸ ਦੇ ਵਿਰੁੱਧ ਬੋਲਣਾ, ਪਰਮੇਸ਼ਵਰ ਦੇ ਚੁਣੇ ਹੋਏ ਦੇ ਵਿਰੁੱਧ ਬੋਲਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਨੂੰ ਖੋਲ ਦਿੰਦਾ ਹੈ। ਤੁਸੀਂ ਬਹੁਤ ਵਾਰੀ ਮੈਨੂੰ ਇਸ ਮੰਚ ਤੋਂ ਕੁਝ ਲੋਕਾਂ ਦੇ ਲਈ ਕੌੜਾ ਬੋਲਦਿਆਂ ਹੋਇਆਂ ਸੁਣਿਆ ਹੋਊਗਾ। ਮੈਂ ਕਦੀ ਕਿਸੇ ਮਨੁੱਖ ਦੇ ਵਿਰੁੱਧ ਕੌੜਾ ਨਹੀਂ ਬੋਲਦੀ, ਪਰ ਮੈਂ ਗੰਦੇ ਕੰਮਾਂ ਦੇ ਵਿਰੁੱਧ ਬੋਲਦੀ ਹਾਂ, ਗਲਤ ਕੰਮਾਂ ਦੇ ਵਿਰੁੱਧ ਕੌੜਾ ਬੋਲਦੀ ਹਾਂ। ਮੈਂ ਨਹੀਂ ਸਗੋਂ ਪਰਮੇਸ਼ਵਰ ਦਾ ਵਚਨ ਬੋਲਦਾ, ਕਿਉਂਕਿ ਜਦੋਂ ਵੀ ਅਸੀਂ ਬੋਲਦੇ ਪਰਮੇਸ਼ਵਰ ਦੇ ਰੈਫਰੈਂਸ ਦੇ ਰਾਹੀਂ ਬੋਲਦੇ ਆ। ਤੁਹਾਨੂੰ ਵੀ ਮੈਂ ਇਹੀ ਕਹਾਂਗੀ, ਗਲਤ ਕੰਮ ਦੇ ਵੱਲ ਨਾ ਜਾਓ, ਚਾਹੇ ਉਹ ਕਿਸੇ ਅਭਿਸ਼ਿਕਤ ਬੰਦੇ ਦੇ ਦੁਆਰਾ ਕੀਤਾ ਜਾ ਰਿਹਾ ਹੋਵੇ, ਪਰ ਉਹ ਗਲਤ ਕੰਮ ਕਰਨ ਵਾਲਾ ਅਗਰ ਪਰਮੇਸ਼ਵਰ ਦੇ ਦੁਆਰਾ ਚੁਣਿਆ ਹੋਇਆ ਤੇ ਉਹਦੇ ਵਿਰੁੱਧ ਆਪਣੇ ਮੂੰਹ ਤੋਂ ਕੁਝ ਵੀ ਗਲਤ ਨਾ ਬੋਲੋ।
ਉਹਦੇ ਕੰਮਾਂ ਵੱਲ ਨਾ ਜਾਓ, ਪਰ ਉਹਦੇ ਵਿਰੁੱਧ ਨਾ ਬੋਲੋ। ਉਹਨਾਂ ਕੰਮਾਂ ਦੇ ਵਿਰੋਧ ਵਿੱਚ ਖੜੇ ਹੋ ਜਾਓ। ਅਗਰ ਕੋਈ ਬੰਦਾ ਇਹ ਕਹਿੰਦਾ ਕਿ ਮੈਂ ਪਰਮੇਸ਼ਵਰ ਦਾ ਚੁਣਿਆ ਹੋਇਆ ਆ, ਪਰ ਉਹ ਪਰਮੇਸ਼ਵਰ ਦੇ ਵਚਨ ਦੇ ਖਿਲਾਫਤ ਵਿੱਚ ਕੰਮ ਕਰਦਾ ਆ, ਉਹਦੇ ਕੰਮ ਨਾਲ ਸਹਿਮਤੀ ਨਾ ਪਾਓ। ਡੰਕੇ ਦੀ ਚੋਟ ਤੇ ਕਹੋ ਕਿ ਇਹ ਕੰਮ ਜਿਹੜਾ ਆ ਇਹ ਪਰਮੇਸ਼ਵਰ ਦੇ ਵਚਨ ਦੀ ਖਿਲਾਫਤ ਵਿੱਚ ਆ। ਤੁਸੀਂ ਪਰਮੇਸ਼ਵਰ ਦੀ ਕਿਰਪਾ ਦੇ ਭਾਗੀਦਾਰ ਹੋਵੋਗੇ, ਪਰ ਆਪਣੇ ਮੂੰਹ ਨੂੰ ਉਸ ਬੰਦੇ ਦੇ ਵਿਰੁੱਧ ਨਾ ਖੋਲਿਓ, ਨਹੀਂ ਤੇ ਤੁਸੀਂ ਪਰਮੇਸ਼ਵਰ ਦੇ ਕ੍ਰੋਧ ਦੇ ਭਾਗੀਦਾਰ ਹੋ ਜਾਓਗੇ। ਇਹ ਅਧਿਆਏ ਜਿਹੜਾ ਸੋਲਾਂ ਨੰਬਰ ਅਧਿਆਏ ਤੁਹਾਨੂੰ ਦੱਸਿਆ ਆ ਗਿਣਤੀਆਂ ਦੀ ਕਿਤਾਬ ਦੇ ਵਿੱਚ, ਇੱਥੇ ਅਸੀਂ ਦੇਖਦੇ ਆ ਮੋਜ਼ਸ, ਮੂਸਾ, ਪਰਮੇਸ਼ਵਰ ਦਾ ਅਭਿਸ਼ਿਕਤ, ਜਿਹਦੇ ਨਾਲ ਸਰਵ ਸ਼ਕਤੀਮਾਨ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਆਪਣੀ ਬਾਣੀ ਰਾਹੀਂ ਗੱਲ ਕਰਦੇ ਆ। ਔਰ ਕੁਝ ਲੋਕ ਇਜ਼ਰਾਈਲੀਆਂ ਦੀ ਮੰਡਲੀ ਦੇ ਵਿੱਚੋਂ, ਕੋਰਾ ਤੇ ਉਹਦੀ ਮੰਡਲੀ ਦੇ ਲੋਕ ਮੂਸਾ ਤੇ ਹਰੂਨ ਦੇ ਵਿਰੁੱਧ ਬੋਲਦੇ ਆ, ਗੱਲਾਂ ਕਰਦੇ, ਕਹਿੰਦੇ ਬਹੁਤ ਹੋ ਗਿਆ ਬਈ ਰੱਬ ਇਹਨਾਂ ਨਾਲ ਹੀ ਗੱਲਾਂ ਕਰਦਾ ਆ। ਤੇ ਉਹਨਾਂ ਨੇ ਬਹੁਤ ਸਾਰੇ ਟੋਲੇ ਨੂੰ ਆਪਣੇ ਨਾਲ ਰਲਾ ਲਿਆ। ਹੁਣ ਉਹ ਲੋਕ ਵੀ ਉਹਨਾਂ ਦੀਆਂ ਗੱਲਾਂ ਸੁਣਦੇ ਆ, ਉਹਨਾਂ ਗੱਲਾਂ 'ਚ ਹਾਮੀ ਭਰਦੇ ਆ, ਹੰਗਾਰਾ ਭਰਦੇ ਆ। ਤਾਂ ਉਹਨਾਂ ਨੇ ਜਦੋਂ ਮੂਸਾ ਹੋਣਾਂ ਨੇ ਗੱਲ ਸੁਣੀ ਤੇ ਉਹਨਾਂ ਨੇ ਕਿਹਾ ਪਰਮੇਸ਼ਵਰ ਨਿਆਂ ਕਰੂਗਾ, ਕੌਣ ਪਰਮੇਸ਼ਵਰ ਦਾ ਚੁਣਿਆ ਆ ਤੇ ਕੌਣ ਨਹੀਂ। ਤਾਂ ਉਹਨਾਂ ਨੇ ਕਿਹਾ ਕੱਲ ਨੂੰ ਤੁਸੀਂ ਫਲਾਨੇ ਥਾਂ ਹਾਜ਼ਰ ਹੋ ਜਿਓ। ਜਦੋਂ ਉਸ ਥਾਂ ਤੇ ਹਾਜ਼ਰ ਹੋਏ ਤਾਂ ਪਰਮੇਸ਼ਵਰ ਦੀ ਬਾਣੀ ਆਈ, ਉਹਨੇ ਕਿਹਾ ਜਿਹੜੇ ਇਸ ਟੋਲੇ ਦੇ ਨਾਲ ਨਹੀਂ ਆ ਉਹ ਆਪਣੇ ਆਪ ਨੂੰ ਵੱਖਰਿਆਂ ਕਰ ਲੈਣ। ਬਹੁਤ ਸਾਰੇ ਲੋਕਾਂ ਨੇ ਆਪਣੇ ਆਪ ਨੂੰ ਉਹਨਾਂ ਤੋਂ ਵੱਖਰੇ ਕਰ ਲਿਆ, ਪਰ ਢਾਈ ਸੌ ਲੋਕ ਉਸ ਮੰਡਲੀ ਦੇ ਵਿੱਚ ਸੀਗੇ। ਔਰ ਵਚਨ ਦੇ ਵਿੱਚ ਲਿਖਿਆ ਧਰਤੀ ਫਟ ਗਈ, ਉਹ ਢਾਈ ਸੌ ਦੇ ਢਾਈ ਸੌ ਉਸ ਧਰਤੀ ਦੇ ਵਿੱਚ ਦਫਨ ਹੋ ਗਏ ਜਿੰਦਾ ਹੀ, ਤੇ ਉੱਤੋਂ ਧਰਤੀ ਫੇਰ ਬੰਦ ਹੋ ਗਈ। ਤੁਸੀਂ ਸੋਚੋ ਕਿੱਡਾ ਭਿਆਨਕ ਕ੍ਰੋਧ ਪਰਮੇਸ਼ਵਰ ਦਾ ਉਹਨਾਂ ਲੋਕਾਂ ਦੇ ਉੱਤੇ ਆਇਆ ਕਿ ਧਰਤੀ ਪਾਟ ਗਈ ਉਹਨਾਂ ਦੇ ਲਈ ਔਰ ਉਹ ਦਫਨ ਹੋ ਗਏ। ਉਹਨਾਂ ਨੇ ਕਿਸੇ ਨੂੰ ਵੱਢਿਆ ਨਹੀਂ ਸੀ, ਉਹਨਾਂ ਨੇ ਕਤਲ ਨਹੀਂ ਕੀਤਾ ਸੀ ਕਿਸੇ ਦਾ, ਪਰ ਉਹਨਾਂ ਨੇ ਆਪਣੇ ਮੂੰਹ ਤੋਂ ਪਰਮੇਸ਼ਵਰ ਦੇ ਅਭਿਸ਼ਿਕਤ ਦੀ ਖਿਲਾਫਤ ਵਿੱਚ ਬੋਲਿਆ ਸੀਗਾ। ਬਹੁਤ ਵਾਰੀ ਅਸੀਂ ਲੋਕ ਇਦਾਂ ਹੀ ਕਰਦੇ ਆ।
ਪਰਮੇਸ਼ਵਰ ਦੇ ਅਭਿਸ਼ੇਕ ਕੀਤੇ ਹੋਏ ਲੋਕਾਂ ਦੀ ਖਿਲਾਫਤ ਵਿੱਚ ਬੋਲਣਾ ਸ਼ੁਰੂ ਕਰਦੇ। ਇਹਨਾਂ ਨੂੰ ਬਹੁਤ ਅਕਲ ਆ, ਇਹਨਾਂ ਨੂੰ ਬਾਹਲਾ ਪਤਾ ਆ, ਇਹਨਾਂ ਨੂੰ ਸਾਡੇ ਦੁੱਖਾਂ ਦਾ ਕੀ ਪਤਾ, ਰੱਬ ਇਹਨਾਂ ਨਾਲ ਬਾਹਲੀਆਂ ਗੱਲਾਂ ਕਰਦਾ। ਐਂਟੀ ਕ੍ਰਾਈਸਟ ਉੱਠ ਖਲੋਤਾ ਆ, ਮੈਂ ਤੁਹਾਨੂੰ ਦੱਸ ਦੇਵਾਂ। ਭੁਲੇਖੇ ਵਿੱਚ ਨਾ ਰਹਿ ਜਾਓ ਕਿ ਕਿਤੇ ਪੰਜਾਹ ਸਾਲਾਂ ਨੂੰ ਜਾ ਕੇ ਉੱਠਣਾ ਆ। ਉਹ ਆਪਣੇ ਨਾਮ ਦੇ ਪਿੱਛੇ ਮਸੀਹ ਲਿਖਵਾ ਕੇ ਕੰਮ ਕਰ ਰਿਹਾ। ਚੇਤੇ ਰੱਖਿਓ, ਅੱਖਾਂ ਖੋਲ ਕੇ ਰੱਖਿਓ, ਕੰਨ ਵੀ ਖੁੱਲੇ ਰੱਖਿਓ। ਮਸੀਹ ਵਿਰੋਧੀ ਉੱਠ ਖਲੋਤਾ ਆ ਔਰ ਉਹਦੇ ਪੈਰੋਕਾਰ ਸ਼ਰੇਆਮ ਕੰਮ ਕਰ ਰਹੇ ਆ ਔਰ ਉਹ ਖੁਦ ਨੂੰ ਮਸੀਹ ਦੇ ਚੇਲੇ ਕਹਿੰਦੇ ਆ ਔਰ ਉਹ ਤੁਹਾਨੂੰ ਕਹਿਣਗੇ ਕਿ ਫਲਾਨੇ ਦਾਸ ਦੇ ਵਿਰੁੱਧ ਬੋਲੋ। ਉਹ ਕੁਝ ਚੀਜ਼ਾਂ ਚੱਕਣਗੇ, ਐਡਿਟ ਕਰਨਗੇ, ਉਹਨਾਂ ਦਾ ਰੂਪ ਖਰਾਬ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰਨਗੇ ਕਿ ਤੁਹਾਨੂੰ ਉਹ ਮਜਬੂਰ ਕਰਨ ਸੋਚਣ ਦੇ ਲਈ ਔਰ ਬੋਲਣ ਦੇ ਲਈ ਕਿ ਤੁਸੀਂ ਆਪਣੇ ਮੂੰਹ ਚੋਂ ਗਲਤ ਅੱਖਰ ਬੋਲੋ। ਕਿਉਂ ਤੁਹਾਨੂੰ ਉਹ ਮਜਬੂਰ ਕਰਦੇ ਆ? ਉਹਨਾਂ ਨੂੰ ਕੀ ਬੈਨੀਫਿਟ ਆ ਕਿ ਜੇ ਤੁਸੀਂ ਕਿਸੇ ਪਰਮੇਸ਼ਵਰ ਦੇ ਦਾਸ ਨੂੰ ਗਾਲਾਂ ਕੱਢੋਗੇ ਤਾਂ ਉਹਨਾਂ ਨੂੰ ਕੋਈ ਟਕੇ ਨਹੀਂ ਮਿਲਣੇ, ਉਹਨਾਂ ਨੂੰ ਕੋਈ ਰਿਵਾਰਡ ਨਹੀਂ ਮਿਲਣਾ। ਐਦਾਂ ਤਾਂ ਹੈ ਨਹੀਂ ਵੀ ਤੁਸੀਂ ਕਿਸੇ ਪਰਮੇਸ਼ਵਰ ਦੇ ਦਾਸ ਦੇ ਵਿਰੁੱਧ ਬੋਲੋ ਤੇ ਉਹਦਾ ਕੋਈ ਇੰਨਾ ਹਿੱਸਾ ਹੋਵੇ ਕਿ ਉਹ ਉਹਦੇ ਖਾਤੇ 'ਚ ਚਲੇ ਜਾਣਾ। ਨਹੀਂ ਮਿਲਣਾ ਉਹਨਾਂ ਨੂੰ ਕੁਝ ਵੀ। ਪਰ ਫਿਰ ਵੀ ਉਹ ਕਿਉਂ ਇਦਾਂ ਕਰਦੇ ਆ? ਕਿਉਂਕਿ ਮਸੀਹ ਵਿਰੋਧੀ ਨਹੀਂ ਚਾਹੁੰਦਾ ਕਿ ਮਸੀਹ ਲੋਕ ਜਿਹੜੇ ਆ ਉਹ ਆਸ਼ੀਸ਼ਿਤ ਹੋਣ। ਮਸੀਹ ਵਿਰੋਧੀ ਨਹੀਂ ਚਾਹੁੰਦਾ ਕਿ ਮਸੀਹੀ ਕੌਮ ਸਵਰਗ ਨੂੰ ਚਲੀ ਜਾਏ। ਇਸ ਲਈ ਉਹ ਹਰ ਮੁਮਕਿਨ ਕੋਸ਼ਿਸ਼ ਦੇ ਵਿੱਚ ਲੱਗਾ ਕਿ ਤੁਹਾਡੇ ਮੂੰਹ ਨੂੰ ਖੋਲੇ, ਤੁਸੀਂ ਆਪਣੇ ਮੂੰਹ ਤੋਂ ਖੋਲ ਕੇ ਸਰਾਪ ਨੂੰ ਲੈ ਲਵੋ ਤੇ ਤੁਸੀਂ ਨਾਸ਼ ਹੋ ਜਾਵੋ। ਇਸ ਲਈ ਬੀ ਅਵੇਅਰ, ਸੁਚੇਤ ਰਵੋ। ਦਾਊਦ ਜਿਹੜਾ ਬੰਦਾ ਖਬਰ ਲੈ ਕੇ ਆਉਂਦਾ ਆ ਸੌਲ ਦੇ ਬਾਰੇ ਵਿੱਚ, ਉਹਨੂੰ ਕਹਿੰਦਾ ਤੈਨੂੰ ਡਰ ਨਹੀਂ ਲੱਗਾ ਪਰਮੇਸ਼ਵਰ ਦੇ ਅਭਿਸ਼ੇਕਤ ਦੇ ਲਈ ਏਦਾਂ ਬੋਲਦਿਆਂ? ਦਾਊਦ ਪਰਮੇਸ਼ਵਰ ਅੱਗੇ ਕੀ ਕਹਿੰਦਾ? ਹਾਲਾਂਕਿ ਸ਼ਾਉਲ ਜਿਹੜਾ ਸੀਗਾ ਉਹ ਵਿਗੜ ਚੁੱਕਿਆ ਸੀਗਾ, ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨਾ ਉਹਨੇ ਬੰਦ ਕਰ ਦਿੱਤਾ ਸੀਗਾ, ਖਰਾਬ ਕੰਮਾਂ ਵੱਲ ਨੂੰ ਤੁਰ ਪਿਆ ਸੀਗਾ ਉਹ। ਪਰ ਦਾਊਦ ਪਰਮੇਸ਼ਵਰ ਅੱਗੇ ਕੀ ਪ੍ਰਾਰਥਨਾ ਕਰਦਾ? ਕਹਿੰਦਾ, ਹੇ ਪਰਮੇਸ਼ਵਰ, ਕਿਤੇ ਇਹੋ ਜਿਹਾ ਸਮਾਂ ਮੇਰੇ ਉੱਤੇ ਨਾ ਆਵੇ ਕਿ ਮੈਂ ਤੇਰੇ ਅਭਿਸ਼ਿਕਤ ਦੇ ਉੱਤੇ ਹੱਥ ਚੁੱਕਾਂ। ਕਹਿੰਦਾ ਮੇਰੇ ਉੱਤੇ ਉਹਦੇ ਉੱਤੇ ਹੱਥ ਚੱਕਣ ਦੀ ਲਾਹਨਤ ਨਾ ਆ ਜਾਵੇ, ਮੈਂ ਤੇਰੇ ਅਭਿਸ਼ਿਕਤ ਦੇ ਵਿਰੁੱਧ ਨਹੀਂ ਕੁਛ ਕਰਨਾ ਚਾਹੁੰਦਾ। ਉਹ ਪਰਮੇਸ਼ਵਰ ਤੋਂ ਮੰਗਦਾ ਸੀਗਾ। ਕੀ ਦਾਊਦ ਨਹੀਂ ਜਾਣਦਾ ਸੀਗਾ ਕਿ ਸ਼ਾਉਲ ਸਹੀ ਜਾ ਰਿਹਾ ਜਾਂ ਗਲਤ ਜਾ ਰਿਹਾ?
ਪਰ ਉਹ ਜਾਣਦਾ ਸੀਗਾ ਕਿ ਪਰਮੇਸ਼ਵਰ ਦਾ ਅਭਿਸ਼ੇਕ ਕੀ ਚੀਜ਼ ਹੈ ਔਰ ਪਰਮੇਸ਼ਵਰ ਦਾ ਕ੍ਰੋਧ ਕੀ ਚੀਜ਼ ਹੈ। ਤੁਸੀਂ ਹੁਣ ਅਣਜਾਣ ਨਹੀਂ ਰਹਿ ਗਏ ਇਸ ਗੱਲ ਤੋਂ ਕਿ ਸਾਨੂੰ ਬੋਲਣਾ ਚਾਹੀਦਾ ਕਿ ਨਹੀਂ ਬੋਲਣਾ ਚਾਹੀਦਾ। ਬਹੁਤ ਸਾਰੇ ਲੋਕ ਸੀਗੇ ਉਸੇ ਝੁੰਡ ਦੇ ਵਿੱਚ ਜਿਹੜੇ ਉਹਨਾਂ ਲੋਕਾਂ ਤੋਂ ਢਾਈ ਸੌ ਦੇ ਗਿਣਤੀ ਤੋਂ ਵੱਖ ਹੋ ਕੇ ਖਲੋ ਗਏ ਸੀਗੇ ਔਰ ਬਚ ਗਏ ਸੀਗੇ, ਪਰ ਉਹਨਾਂ ਨੇ ਅਗਲੇ ਹੀ ਦਿਨ ਫੇਰ ਮੂਸਾ ਦੇ ਵਿਰੁੱਧ ਬੋਲਣਾ ਸ਼ੁਰੂ ਕਰ ਦਿੱਤਾ। ਤੇ ਕੀ ਹੋਇਆ? ਉਹਨਾਂ ਸਾਰਿਆਂ ਦੇ ਉੱਤੇ ਇੱਕ ਬਿਮਾਰੀ ਆਈ। ਔਰ ਜਦੋਂ ਉਹਨਾਂ ਨੇ ਵਿਰੁੱਧ ਬੋਲਣਾ ਸ਼ੁਰੂ ਕਰ ਦਿੱਤਾ, ਮੂਸਾ ਨੇ ਕੀ ਕਿਹਾ ਹਰੂਨ ਨੂੰ? ਕਹਿੰਦਾ, ਜਾ ਫਟਾਫਟ ਧੂਪਦਾਨ ਲਿਆ ਤੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਧੂਪ ਪਾਓ, ਅੱਗ ਪਾਓ ਉਹਦੀ ਜਗਵੇਦੀ ਦੇ ਉੱਤੇ ਔਰ ਪ੍ਰਾਰਥਨਾਵਾਂ ਕਰੋ, ਕਿਉਂਕਿ ਪਰਮੇਸ਼ਵਰ ਦੀ ਹਜ਼ੂਰੀ ਚੋਂ ਕ੍ਰੋਧ ਤੁਰ ਪਿਆ ਤੇ ਇੱਕ ਬਵਾ ਨਿਕਲ ਤੁਰੀ ਆ। ਔਰ ਵਚਨ ਦੇ ਵਿੱਚ ਲਿਖਿਆ ਕਿ ਬਹੁਤ ਸਾਰੇ ਉਸ ਬਵਾ ਦੇ ਨਾਲ ਮਰ ਵੀ ਗਏ, ਬਿਮਾਰੀ ਆ ਗਈ ਉਹਨਾਂ ਦੇ ਉੱਤੇ। ਔਰ ਉਹ ਉਹਨਾਂ ਦੇ ਵਿਚਕਾਰ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾਵਾਂ ਕਰ ਰਹੇ ਆ ਕਿ ਪ੍ਰਭੂ, ਇਹ ਬਵਾ ਜਾਂਦੀ ਰਹੇ, ਇਹਨਾਂ ਦੇ ਉੱਤੋਂ ਕ੍ਰੋਧ ਟਾਲ ਦੇ, ਅਸੀਂ ਤੇਰੇ ਅੱਗੇ ਪ੍ਰਾਰਥਨਾਵਾਂ ਕਰਦੇ ਆ। ਤਾਂ ਵਚਨ ਵਿੱਚ ਲਿਖਿਆ ਕਿ ਉਹਨਾਂ ਦੀਆਂ ਪ੍ਰਾਰਥਨਾਵਾਂ ਦਾ ਕਰਕੇ ਉਹ ਜਿਹੜੀ ਬਵਾ ਆ ਉਹ ਫਿਰ ਖਤਮ ਹੋ ਗਈ। ਨਾ ਆਪਣੇ ਪਰਮੇਸ਼ਵਰ ਦੇ ਦਾਸ ਦੇ ਵਿਰੁੱਧ ਕੁਝ ਬੋਲਣਾ, ਨਾ ਕਿਸੇ ਹੋਰ ਚਰਚ ਦੇ ਵਿੱਚ ਪਰਮੇਸ਼ਵਰ ਦਾ ਕੋਈ ਦਾਸ ਆ ਉਹਦੇ ਵਿਰੁੱਧ ਆਪਣਾ ਮੂੰਹ ਖੋਲਣਾ। ਇਸ ਗੱਲ ਨੂੰ ਆਪਣੇ ਪੱਲੇ ਦੇ ਨਾਲ ਗੰਢ ਦੇ ਲਵੋ ਕਿ ਅਸੀਂ ਪਰਮੇਸ਼ਵਰ ਦੇ ਕਿਸੇ ਅਭਿਸ਼ਿਕਤ ਦੇ ਵਿਰੁੱਧ ਨਹੀਂ ਬੋਲਣਾ। ਅਸੀਂ ਨਹੀਂ ਆਪਣੇ ਲਈ ਉਸ ਧਰਤੀ ਨੂੰ ਫਟਦਿਆਂ ਦੇਖਣਾ ਜਿਹਦੇ ਵਿੱਚ ਅਸੀਂ ਦਫਨ ਹੋਣਾ ਆ। ਅਸੀਂ ਆਪਣੇ ਉੱਤੇ ਕਿਸੇ ਪਰਮੇਸ਼ਵਰ ਦੇ ਅਭਿਸ਼ਿਕਤ ਦੀ ਖਿਲਾਫਤ ਵਿੱਚ ਬੋਲ ਕੇ ਕ੍ਰੋਧ ਨਹੀਂ ਲੈਣਾ, ਬਵਾ ਨਹੀਂ ਲੈਣੀ, ਕਿਉਂਕਿ ਇਹ ਵਚਨ ਡਿਕਲੇਅਰ ਕਰਦਾ। ਮੈਂ ਕੁਝ ਵੀ ਤੁਹਾਨੂੰ ਪੱਲਿਓਂ ਨਹੀਂ ਕਹਿ ਰਹੀ। ਬਹੁਤਿਆਂ ਨੂੰ ਮਿਰਚਾਂ ਲੱਗਣਗੀਆਂ, ਕਿੰਨਾਂ ਨੂੰ? ਜਿਹੜੇ ਮਸੀਹ ਵਿਰੋਧੀ ਇਸ ਕੰਮ ਵਿੱਚ ਲੱਗੇ, ਤੁਹਾਨੂੰ ਉਕਸਾਉਣ ਦੇ ਲਈ ਲੱਗੇ ਹੋਏ ਆ ਕਿ ਫਲਾਨਾ ਇਦਾਂ ਕਰਦਾ, ਢਮਕਾਨਾ ਇਦਾਂ ਕਰਦਾ। ਜਿਨ੍ਹਾਂ ਦੇ ਉੱਤੇ ਪਰਮੇਸ਼ਵਰ ਦੀ ਕਿਰਪਾ, ਉਹ ਵੱਡੇ ਵੱਡੇ ਕੰਮ ਕਰਨਗੇ ਤੇ ਕਰਦੇ ਰਹਿਣਗੇ ਯਿਸੂ ਦੇ ਨਾਮ ਦੇ ਵਿੱਚ। ਕੰਮ ਨਹੀਂ ਰੁਕਣੇ, ਕਿਉਂਕਿ ਵਚਨ ਦੇ ਵਿੱਚ ਲਿਖਿਆ ਉਹ ਕੱਲ, ਅੱਜ ਤੇ ਯੁੱਗ ਦੇ ਅੰਤ ਤੀਕਰ ਇੱਕੋ ਜਿਹਾ ਆ। ਜਿੰਨੇ ਕੱਲ ਮੁਰਦੇ ਜਿੰਦੇ ਕੀਤੇ, ਉਹ ਅੱਜ ਵੀ ਕਰ ਰਿਹਾ ਤੇ ਸਾਡੇ ਮਗਰੋਂ ਵੀ ਹੁੰਦੇ ਰਹਿਣੇ ਆ, ਕਿਉਂਕਿ ਉਹ ਯਿਸੂ ਮਸੀਹ ਦੇ ਨਾਮ 'ਚ ਹੋ ਰਹੇ ਆ। ਜਿਹੜਾ ਕੱਲ ਸ਼ਿਫਾਵਾਂ ਵੰਡਦਾ ਸੀ, ਉਹ ਅੱਜ ਵੀ ਵੰਡੇਗਾ ਤੇ ਉਹ ਅੰਤ ਤੀਕਰ ਵੰਡਦਾ ਰਹੇਗਾ। ਹਾਲੇਲੂਇਆ। ਸ਼ਿਫਾ ਅੱਜ ਵੀ ਹੋਊਗੀ ਔਰ ਜ਼ਬਰਦਸਤ ਤਰੀਕੇ ਦੇ ਨਾਲ ਹੋਊਗੀ, ਕਿਉਂਕਿ ਵਚਨ ਦੇ ਵਿੱਚ ਲਿਖਿਆ ਆ ਬਾਰਾਂ ਚੇਲਿਆਂ ਨੂੰ ਪ੍ਰਭੂ ਯਿਸੂ ਮਸੀਹ ਜੀ ਨੇ ਇਖਤਿਆਰ ਦਿੱਤਾ ਉਹਨੇ ਬਾਰਾਂ ਚੇਲਿਆਂ ਨੂੰ ਆਪਣੇ ਕੋਲ ਸੱਦਿਆ ਔਰ ਉਹਨਾਂ ਨੂੰ ਇਖਤਿਆਰ ਦਿੱਤਾ, ਕਹਿੰਦਾ ਜਾਓ ਜਾ ਕੇ ਭੂਤਾਂ ਦੇ ਜਕੜਿਆਂ ਨੂੰ ਆਜ਼ਾਦ ਕਰੋ ਤੇ ਰੋਗੀਆਂ ਨੂੰ ਚੰਗਿਆਂ ਕਰੋ, ਹਰ ਪ੍ਰਕਾਰ ਦੀ ਮਾਂਦਗੀ ਨੂੰ ਕਹਿੰਦਾ ਦੂਰ ਕਰ ਦਿਓ। ਇਸ ਲਈ ਅੱਜ ਵੀ ਪਰਮੇਸ਼ਵਰ ਜੀ ਦਾ ਅਭਿਸ਼ਿਕਤ ਦਾਸ ਪਰਮੇਸ਼ਵਰ ਦੇ ਸਾਮਰਥ ਦੇ ਦੁਆਰਾ ਜਦੋਂ ਅੱਜ ਵੀ ਉਹ ਸਾਡੇ ਵਿੱਚ ਪ੍ਰਾਰਥਨਾ ਕਰਨਗੇ ਤਾਂ ਰੋਗੀ ਚੰਗੇ ਹੋਣਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਵੀ ਦੁਸ਼ਟ ਦੇ ਜਕੜੇ ਆਜ਼ਾਦ ਹੋਣਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮਾਂਦਗੀਆਂ ਤੁਹਾਨੂੰ ਛੱਡ ਕੇ ਚੱਲੀਆਂ ਜਾਣਗੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪਰ ਇੱਕ ਗੱਲ ਦਾ ਚੇਤਾ ਰੱਖਿਓ, ਜਦੋਂ ਸ਼ਿਫਾਵਾਂ ਵੰਡਦੇ ਸੀ ਨਾ ਪ੍ਰਭੂ ਯਿਸੂ ਮਸੀਹ ਆਪਣੇ ਬਦਨ ਦੇ ਵਿੱਚ ਸੀਗੇ ਜਦੋਂ, ਤੇ ਉਹ ਕਹਿੰਦੇ ਸੀ ਤੇਰੀ ਨਿਹਚਾ ਨੇ ਤੈਨੂੰ ਚੰਗਿਆਂ ਕੀਤਾ। ਚੰਗੇ ਤਾਂ ਹੋਣਗੇ ਅੱਜ ਵੀ ਸੈਂਕੜੇ ਤੇ ਹਜ਼ਾਰਾਂ, ਪਰ ਉਹ ਜਿਹੜੇ ਨਿਹਚਾ ਕਰਨਗੇ ਯਿਸੂ ਨਾਮ ਦੇ ਉੱਤੇ। ਹਾਲੇਲੂਇਆ। ਔਰ ਫਿਰ ਉਹ ਕੀ ਕਹਿੰਦਾ ਸੀ ਚੰਗੇ ਹੋਣ ਵਾਲਿਆਂ ਨੂੰ? ਕਹਿੰਦਾ ਜਾ ਐਦੋਂ ਗਾਂਹ ਪਾਪ ਨਾ ਕਰੀਂ। ਹਾਲੇਲੂਇਆ। ਸੋ ਜਦੋਂ ਤੁਸੀਂ ਚੰਗਿਆਂ ਹੋ ਜਾਣਾ, ਮੁੜ ਕੇ ਉਸੇ ਹੀ ਗੰਦ ਪੇਲ ਦੇ ਵਿੱਚ ਵਾਪਸ ਨਹੀਂ ਜਾਣਾ, ਉਸੇ ਹੀ ਖਰਾਬ ਕੰਮ ਦੇ ਵਿੱਚ ਵਾਪਸ ਨਹੀਂ ਮੁੜ ਕੇ ਜਾਣਾ। ਵਚਨ ਇਦਾਂ ਦੱਸਦਾ, ਮੁੜ ਕੇ ਪਾਪ ਨਾ ਕਰੀਂ। ਜੇ ਆਪਾਂ ਮੁੜ ਕੇ ਪਾਪ ਨਹੀਂ ਕਰਾਂਗੇ ਫਿਰ ਸ਼ਿਫਾਵਾਂ ਸਾਡੇ ਵਿੱਚ ਟਿਕੀਆਂ ਰਹਿਣੀਆਂ ਆ। ਹਾਲੇਲੂਇਆ। ਸੋ ਪਹਿਲਾ ਨੰਬਰ ਕੀ ਸੀਗਾ? ਸਾਫ਼ ਸੁਥਰਾ ਸੋਚਣਾ, ਸਾਫ਼ ਸੁਥਰਾ ਖਾਣਾ ਤੇ ਪਰਮੇਸ਼ਵਰ ਦੇ ਉੱਤੇ ਵਿਸ਼ਵਾਸ ਰੱਖਣਾ ਆ। ਤੇ ਦੂਜਾ ਨੰਬਰ ਕੀ? ਪਰਮੇਸ਼ਵਰ ਦੇ ਅਭਿਸ਼ਿਕਤ ਦੇ ਵਿਰੁੱਧ ਬਿਲਕੁਲ ਨਹੀਂ ਬੋਲਣਾ। ਇੱਥੋਂ ਤੱਕ ਵਚਨ ਦੇ ਵਿੱਚ ਕੀ ਲਿਖਿਆ? ਕਹਿੰਦਾ ਜਾਂ ਤੂੰ ਪਾਤਸ਼ਾਹ ਦੇ ਵਿਰੁੱਧ ਆਪਣੀ ਪਿਛਲੀ ਕੋਠੜੀ ਦੇ ਵਿੱਚ ਜਾ ਕੇ ਵੀ ਸੋਚੇ, ਗੱਲ ਕਰੇ, ਤਾਂ ਕਹਿੰਦਾ ਇੱਕ ਉੜਨ ਪੰਖੇਰੂ ਆ ਜਿਹੜਾ ਤੇਰੀਆਂ ਸੋਚਾਂ ਨੂੰ, ਤੇਰੇ ਅੱਖਰਾਂ ਨੂੰ ਲੈ ਕੇ ਮੇਰੇ ਕੋਲ ਪਹੁੰਚ ਜਾਂਦਾ। ਕਹਿੰਦਾ ਉੱਥੇ ਲਿਖਿਆ ਜਾਂਦਾ ਤੇ ਉਹ ਉਸ ਹਰੇਕ ਗੱਲ ਦਾ ਮੈਂ ਤੇਥੋਂ ਹਿਸਾਬ ਲੈਣਾ ਆ। ਫਿਰ ਉਹ ਕੀ ਕਹਿੰਦਾ? ਜਦੋਂ ਤੂੰ ਆਪਣੇ ਬਿਸਤਰੇ ਉੱਤੇ ਪਵੇਂ ਤੇ ਆਪਣੇ ਮਨ ਵਿੱਚ ਵੀ ਸੋਚ ਕੇ ਚੁੱਪ ਹੋ ਜੀਂ। ਜਦੋਂ ਸਾਡੇ ਮਨ ਦੇ ਵਿੱਚ ਕੋਈ ਗਲਤ ਵਿਚਾਰ ਵੀ ਆਉਣ ਲੱਗਦਾ ਆ ਨਾ, ਉਹ ਬਿਮਾਰੀ ਨੂੰ ਖੋਲ ਦਿੰਦਾ ਆ। ਜਦੋਂ ਕੋਈ ਗਲਤ ਵਿਚਾਰ ਆਏ ਉਦੋਂ ਹੀ ਉਹਨੂੰ ਕਹੋ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਊਟ, ਚੱਲ ਬਾਹਰ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੇਰੇ ਦਿਮਾਗ ਦੇ ਵਿੱਚ ਗਲਤ ਸੋਚ ਲਈ ਕੋਈ ਜਗ੍ਹਾ ਨਹੀਂ ਹੈ, ਮੇਰੀ ਜ਼ਿੰਦਗੀ 'ਚ ਗਲਤ ਵਿਚਾਰ ਲਈ ਕੋਈ ਜਗ੍ਹਾ ਨਹੀਂ ਹੈ। ਕੋਈ ਤੁਹਾਡੇ ਅੱਗੇ ਲਾਗੇ ਕਿਸੇ ਦੀ ਚੁਗਲੀ ਕਰਦਾ, ਕਹੋ ਜੀ ਮੈਂ ਸੁਣਨਾ ਪਸੰਦ ਨਹੀਂ ਕਰਦਾ। ਬੁਰੇ ਬਣ ਜਾਓ ਉਹਦੀ ਅੱਖਾਂ ਦੇ ਵਿੱਚ, ਕੋਈ ਚੱਕਰ ਨਹੀਂ। ਇਨਸਾਨ ਦੀ ਨਿਗਾਹ ਦੇ ਵਿੱਚ ਬੁਰੇ ਬਣਨਾ ਬੁਰੀ ਗੱਲ ਨਹੀਂ ਹੈ, ਪਰ ਯਹੋਵਾ ਦੀ ਨਿਗਾਹ ਵਿੱਚ ਤੁਸੀਂ ਚੰਗੇ ਸਾਬਤ ਹੋਣੇ ਚਾਹੀਦੇ ਆ। ਹਾਲੇਲੂਇਆ।
ਇਸ ਲਈ ਜਦੋਂ ਤੁਹਾਨੂੰ ਕੋਈ ਉਕਸਾਉਣ ਦੀ ਗੱਲ ਕਰਦਾ, ਜਿਹੜੇ ਚੈਨਲਸ ਦੇ ਉੱਤੇ ਪਰਮੇਸ਼ਵਰ ਦੇ ਵਿਰੁੱਧ ਗੱਲਾਂ ਕੀਤੀਆਂ ਜਾਂਦੀਆਂ, ਉਹ ਚੈਨਲ ਦੇਖਣੇ ਤੇ ਸੁਣਨੇ ਬੰਦ ਕਰ ਦਿਓ। ਜਿਹੜੇ ਚੈਨਲਸ ਦੇ ਉੱਤੇ ਪਰਮੇਸ਼ਵਰ ਦੇ ਲੋਕਾਂ ਦੇ ਵਿਰੁੱਧ ਬੋਲਿਆ ਜਾ ਰਿਹਾ ਜਾਂ ਪਰਮੇਸ਼ਵਰ ਦੇ ਅਭਿਸ਼ਿਕਤ ਲੋਕਾਂ ਦੇ ਵਿਰੁੱਧ ਬੋਲਿਆ ਜਾ ਰਿਹਾ, ਉਹਨਾਂ ਪੋਸਟਾਂ ਨੂੰ ਸ਼ੇਅਰ ਕਰਨਾ, ਪੜ੍ਹਨਾ, ਸੁਣਨਾ ਤੇ ਸਰਚ ਕਰਨਾ ਬੰਦ ਕਰ ਦਿਓ। ਕਿਉਂਕਿ ਜਦੋਂ ਤੁਸੀਂ ਉਹਨਾਂ ਨੂੰ ਬਾਰ-ਬਾਰ ਖੋਲੋਗੇ, ਬਾਰ-ਬਾਰ ਦੇਖੋਗੇ, ਪੜ੍ਹੋਗੇ, ਸੁਣੋਗੇ, ਉਹ ਕਿਤੇ ਨਾ ਕਿਤੇ ਰਾਹ ਬਣਾਉਣ ਦੀ ਕੋਸ਼ਿਸ਼ ਕਰਨਗੇ ਤੁਹਾਡੀ ਜ਼ਿੰਦਗੀ ਦੇ ਵਿੱਚ ਔਰ ਉਹ ਤੁਹਾਨੂੰ ਮਜਬੂਰ ਕਰਨਗੇ। ਇਸ ਲਈ ਕਿ ਤੁਸੀਂ ਮਜਬੂਰ ਨਾ ਹੋ ਜਾਓ, ਆਪਣੇ ਆਪ ਨੂੰ ਪ੍ਰੋਟੈਕਸ਼ਨ ਦੇ ਵਿੱਚ ਲਓ ਔਰ ਕਿਹਾ ਕਰੋ, "ਓ ਲਾਰਡ, ਪ੍ਰੀਜ਼ਰਵ ਮੀ", ਪਰਮੇਸ਼ਵਰ ਮੈਨੂੰ ਬਚਾ। ਔਰ ਵਚਨ ਦੇ ਵਿੱਚ ਕੀ ਲਿਖਿਆ? "Heal me, O Lord, I will be healed. Save me, O Lord, I will be saved." ਮੈਨੂੰ ਚੰਗਿਆਂ ਕਰ ਪਰਮੇਸ਼ਵਰ, ਤਾਂ ਮੈਂ ਚੰਗਾ ਹੋ ਜਾਵਾਂਗਾ। ਮੈਨੂੰ ਬਚਾ ਤੇ ਮੈਂ ਬਚ ਜਾਵਾਂਗਾ। ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਉੱਤੇ ਬਣੀ ਰਹੇ। ਆਮੀਨ।